ਕਿ ਫਿਲਮ ਐਮਰਜੈਂਸੀ ਤੇ ਜਿਹੜੀ ਹੈ ਉਹ ਪੂਰਨ ਪਾਬੰਦੀ ਤੇ ਪੂਰਨ ਰੋਕ ਲਗਾਈ ਜਾਵੇ। ਹਾਲਾਂਕਿ ਚਲੋ ਪੂਰਨ ਰੋਕ ਤਾਂ ਜਿਹੜੀ ਹੈ ਉਹ ਕੇਂਦਰ ਨੇ ਸ਼ਾਇਦ ਜਾਂ ਸਰਕਾਰਾਂ ਨੇ ਨਹੀਂ ਲਗਾਈ ਇਸ ਫਿਲਮ ਨੂੰ ਰਿਲੀਜ਼ ਕਰਨ ਤੇ, ਪਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਸਿੱਖ ਜਗਤ ਨੇ ਅੱਜ ਆਪਣਾ ਇੱਕ ਕਹਿ ਲਈਏ ਕਿ ਇੱਕ ਫਰਜ਼ ਅਦਾ ਕਰਦਿਆਂ ਵਿਰੋਧ ਕੀਤਾ ਇਸ ਫਿਲਮ ਦਾ, ਸੋ ਕੀ ਤੁਸੀਂ ਉਹਦੇ ਬਾਬਤ ਕਹਿਣਾ ਚਾਹੋਗੇ?
ਉਸ ਵੇਲੇ ਸਮੁੱਚੇ ਦੇਸ਼ ਦੇ ਵਿੱਚੋਂ ਜਿਹੜੀਆਂ ਵਿਰੋਧੀ ਪਾਰਟੀਆਂ ਸਨ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕਰਨ ਤੋਂ ਪਹਿਲਾਂ ਉਹਨਾਂ ਦੇ ਕੁਝ ਆਗੂ ਜਿਹੜੇ ਸੀ ਉਹ ਪਕੜ ਲਏ ਉਹਨੇ, ਇੰਦਰਾ ਗਾਂਧੀ ਨੇ ਫੜ ਲਏ ਤੇ ਬਾਕੀ ਦੇ ਜਿਹੜੇ ਉਹ ਭੱਜ ਗਏ, ਰੂਪੋਸ਼ ਹੋ ਗਏ, ਜਿਨ੍ਹਾਂ ਦੇ ਵਿੱਚ ਆ ਅੱਜ ਕੱਲ੍ਹ ਦੇ ਪ੍ਰਧਾਨ ਮੰਤਰੀ ਮਿਸਟਰ ਨਰਿੰਦਰ ਮੋਦੀ ਵੀ ਉਸ ਵੇਲੇ ਪੰਜਾਬ ਆਣ ਕੇ ਲੁੱਕ ਗਏ ਤੇ ਦਾੜ੍ਹੀ ਕੇਸ ਰੱਖ ਕੇ ਸਿੱਖੀ ਭੇਸ ਦੇ ਵਿੱਚ ਰਹੇ।
ਜੀ
ਇਹ ਇਸ ਬੀਬੀ ਨੂੰ ਰਿਵਾਰਡ ਦਿੱਤਾ ਭਾਜਪਾ ਨੇ। ਉਹਦੇ ਤੋਂ ਬਾਅਦ ਇਹ ਹੋਰ ਜਿਹੜੀ ਆ ਨਾ ਬਗੜਵਾ ਕਰਦੀ ਆ, ਕਿਉਂਕਿ ਇਹਨੂੰ ਖੁੱਲੀ ਛੁੱਟੀ, ਇਹਦੀ ਜ਼ਬਾਨ ਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ ਤੇ ਇਹਨੇ ਜਿਹੜੀਆਂ ਮੋਰਚੇ ਦੌਰਾਨ ਜਦੋਂ ਲੋਕੀ ਸਗੋਂ ਸ਼ਰਧਾ ਸਤਿਕਾਰ ਨਾਲ ਆਪਣੀਆਂ ਬੇਟੀਆਂ ਨੂੰ, ਆਪਣੇ ਬੱਚਿਆਂ ਨੂੰ ਲਿਆ ਲਿਆ ਕੇ ਦਿੱਲੀ ਦੇ ਮੁਲਕ ਦੇ ਹੋਰ ਹਿੱਸਿਆਂ ਚੋਂ ਜਿਹੜੇ ਨੌਨ ਸਿੱਖ ਉਹ ਵੀ ਮੋਰਚੇ ਦਾ ਡਿਸਪਲਿਨ ਵੇਖਣ ਵਾਸਤੇ, ਬੱਚਿਆਂ ਨੂੰ ਸਿੱਖਾਂ ਦਾ ਕਿਰਦਾਰ ਵਿਖਾਲਣ ਵਾਸਤੇ ਉੱਥੇ ਲੈ ਕੇ ਆਉਂਦੇ ਸਨ।
ਭੇਜ ਰਹੇ ਸੀ। ਹੂੰ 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 ਆ ਰਹੀ ਹੂੰ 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 ਹੂੰ
ਤੇ ਇਹ ਕਹਿੰਦੀ ਆ ਵੀ ਉੱਥੇ ਜਿਹੜੇ ਆ ਇਹ ਰੇਪ ਹੁੰਦੇ ਰਹੇ।
ਹੂੰ
ਐਡੀ ਬੇਸ਼ਰਮ।
ਕੇਵਲ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਹੀ ਜ਼ਿਆਦਾ ਉਹ ਕਰਦੀ ਹੈ?
ਬਿਲਕੁਲ ਉਹ ਸਿੱਖਾਂ ਦੇ ਖਿਲਾਫ ਕਰ ਰਹੀ।
ਹੂੰ
ਇੱਕ ਸਿੱਖਾਂ ਨੂੰ ਵੇਖੋ ਨਾ, ਇੱਕ ਕਾਰਡ ਬਣਾ ਕੇ ਵਰਤਿਆ ਉਦੋਂ ਕਾਂਗਰਸ ਨੇ, ਮੁਲਕ ਭਰ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਮਾਹੌਲ ਸਿਰਜਿਆ ਕਿ ਅਸੀਂ ਬਚਾ ਸਕਦੇ ਹਾਂ ਸਿੱਖਾਂ ਤੋਂ, ਨਹੀਂ ਤੇ ਸਿੱਖ ਤੇ ਹਿੰਦੁਸਤਾਨ ਨੂੰ ਖਤਮ ਕਰ ਦੇਣਗੇ। ਅਜਿਹਾ ਹੀ ਮਾਹੌਲ ਹੁਣ ਭਾਜਪਾ ਸਿਰਜਣ ਜਾ ਰਹੀ ਆ। ਉਸ ਮਾਹੌਲ ਲਈ ਜਿਹੜਾ ਉਹਨਾਂ ਨੇ ਟੂਲ ਬਣਾਇਆ ਇਹਦੇ ਕੰਗਨਾ ਰਣੌਤ ਨੂੰ, ਐਸਜੀਪੀਸੀ ਨੇ ਇਹਦਾ ਸਤੰਬਰ ਚ ਵਿਰੋਧ ਕੀਤਾ, ਸੂਚਨਾ ਪ੍ਰਸਾਰਣ ਮੰਤਰੀ ਨਾਲ ਰਾਬਤਾ ਕੀਤਾ, ਗ੍ਰਹਿ ਮੰਤਰੀ ਨਾਲ ਕੀਤਾ, ਪ੍ਰਧਾਨ ਮੰਤਰੀ ਨੂੰ ਅਪਰੋਚ ਕੀਤਾ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪਰੋਚ ਕੀਤਾ ਵੀ ਤੁਸੀਂ ਇਹ ਫਿਲਮ ਨਾ, ਇਹਦੇ ਤੇ ਬੈਨ ਕਰੋ।
ਹੂੰ ਹੂੰ ਹੂੰ
ਉਹ ਬੈਨ ਤੇ ਕੀ ਕਰਨੀ ਸੀ, ਉਹਨੂੰ ਬੜਾ ਸ਼ਿੰਗਾਰ ਕੇ, ਬੜਾ ਵਡਿਆ ਕੇ ਤੇ ਉਹਨੂੰ ਜਿਹੜਾ ਉਹ ਕਰ ਰਹੇ ਨੇ।
ਹੂੰ ਇਸ ਤੋਂ ਬਾਅਦ ਦੇ ਵਿੱਚ ਕੰਗਨਾ ਰਣੌਤ ਦਾ ਬਿਆਨ ਵੀ ਆ ਗਿਆ ਹੈ।
ਦੀ ਕਾਂਗਰਸ
ਉਹ ਕਹਿੰਦੇ ਕਿ ਇਸ ਅਜਿਹਾ ਕਰਕੇ ਖਾਸ ਕਰਕੇ ਸਿੱਖਾਂ ਦੇ ਵੱਲੋਂ ਤਾਂ ਇੱਕ ਕਲਾਕਾਰ ਨੂੰ ਜਿਹੜਾ ਕਹਿੰਦੇ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹ ਕਹਿੰਦੇ ਵੀ ਕਲਾਕਾਰ ਦੀ ਜਿਹੜੀ ਹੈ ਕਲਾ ਨੂੰ ਨਹੀਂ ਉਹ ਸਮਝ ਰਹੇ। ਪੰਜਾਬ ਭਰ ਦੇ ਵਿੱਚ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਸਿੱਖ ਜਗਤ ਦੇ ਵੱਲੋਂ ਰੋਸ ਦੇ ਵਿੱਚ ਵਿਰੋਧ ਕੀਤਾ ਗਿਆ, ਤਾਂ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਦਾ ਵਿਰੋਧ ਕਰਦਿਆਂ ਬਹੁਤ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੂੰ ਨਹੀਂ ਲੱਗਣ ਦਿੱਤਾ ਗਿਆ। ਸੋ ਆਖਰ ਪੰਜਾਬ ਦੇ ਵਿੱਚ ਅਜਿਹੀਆਂ ਫਿਲਮਾਂ ਨੂੰ ਰਿਲੀਜ਼ ਕਰਨ ਦੇ ਕੀ ਮਾਇਨੇ ਹੋ ਸਕਦੇ ਨੇ, ਕਿਸ ਤਰੀਕੇ ਦੇ ਨਾਲ ਪੰਜਾਬ ਦਾ ਜੋ ਮਾਹੌਲ ਹੈ, ਕਹਿ ਲਈਏ ਕਿ ਉਸ ਨੂੰ ਖਰਾਬ ਕਰਨ ਦੀਆਂ ਇਹ ਜੋ ਕੋਸ਼ਿਸ਼ਾਂ ਕੇਂਦਰ ਦੀਆਂ ਕੀਤੀਆਂ ਜਾ ਰਹੀਆਂ ਨੇ, ਸੋ ਸਾਰੇ ਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਈ ਸਾਹਿਬ ਜੀ akaal channel ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ।
ਬਿਲਕੁਲ। ਸੋ ਭਾਈ ਸਾਹਿਬ, ਜਿਸ ਤਰੀਕੇ ਦੇ ਨਾਲ ਲਗਾਤਾਰ ਹਾਲਾਂਕਿ ਕਈ ਮਹੀਨਿਆਂ ਤੋਂ ਜਿਹੜਾ ਇਹ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਫਿਲਮ ਐਮਰਜੈਂਸੀ ਤੇ ਜਿਹੜੀ ਹੈ ਉਹ ਪੂਰਨ ਪਾਬੰਦੀ ਤੇ ਪੂਰਨ ਰੋਕ ਲਗਾਈ ਜਾਵੇ। ਹਾਲਾਂਕਿ ਚਲੋ ਪੂਰਨ ਰੋਕ ਤਾਂ ਜਿਹੜੀ ਹੈ ਉਹ ਕੇਂਦਰ ਨੇ ਸ਼ਾਇਦ ਜਾਂ ਸਰਕਾਰਾਂ ਨੇ ਨਹੀਂ ਲਗਾਈ ਇਸ ਫਿਲਮ ਨੂੰ ਰਿਲੀਜ਼ ਕਰਨ ਤੇ, ਪਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਸਿੱਖ ਜਗਤ ਨੇ ਅੱਜ ਆਪਣਾ ਇੱਕ ਕਹਿ ਲਈਏ ਕਿ ਫਰਜ਼ ਅਦਾ ਕਰਦਿਆਂ ਵਿਰੋਧ ਕੀਤਾ ਇਸ ਫਿਲਮ ਦਾ, ਸੋ ਕੀ ਤੁਸੀਂ ਉਹਦੇ ਬਾਬਤ ਕਹਿਣਾ ਚਾਹੋਗੇ?
ਦੇਖੋ, ਇਹ ਫਿਲਮ ਜਿਹੜੀ ਆ ਐਮਰਜੈਂਸੀ, ਬੇਸ਼ੱਕ ਇੰਦਰਾ ਗਾਂਧੀ ਨੇ ਇੱਕ ਡਿਕਟੇਟਰਸ਼ਿਪ ਵਾਲਾ ਆਪਣਾ ਫੈਸਲਾ, ਜਿਹਦੇ ਵਿੱਚ ਸੰਵਿਧਾਨ ਦਾ ਹੀ ਸੋਧ ਕਰਕੇ ਤੇ ਲਗਾਤਾਰ ਰਹਿਣਾ ਚਾਹੁੰਦੀ ਸੀ ਸੱਤਾ ਦੇ ਵਿੱਚ, ਉਹਦੇ ਵਾਸਤੇ ਉਹਨੇ ਜਿਹੜਾ ਉਹ ਪ੍ਰੈਸ ਦੀ ਆਜ਼ਾਦੀ ਦਾ ਗਲਾ ਘੁੱਟ ਦਿੱਤਾ ਤੇ ਬੜੇ ਅਜਿਹੇ ਹੋਰ ਉਹਨੇ ਜਿਹੜੇ ਸੀ ਪ੍ਰੋਵੀਜ਼ਨ ਕਰਨ ਦੀ ਉਹ ਅਮੈਂਡਮੈਂਟ ਕਰਨ ਲੱਗੀ, ਜਿਸ ਪ੍ਰੋਵੀਜ਼ਨ ਦਾ ਜਿਹੜਾ ਸੀ ਉਹ ਆਮ ਲੋਕਾਂ ਦੀ ਆਜ਼ਾਦੀ ਜਿਹੜੀ ਉਹਦੇ ਨਾਲ ਖਤਮ ਹੋ ਸਕਦੀ
ਜੀ।
ਇਸ ਚੀਜ਼ ਵਾਸਤੇ ਜ਼ਰੂਰੀ ਸੀ ਕਿ ਕੋਈ ਬੰਦਾ ਉਹਨੂੰ ਅਪੋਜ਼ ਨਾ ਕਰ ਸਕੇ, ਉਹਦੀ ਇਸ ਹਰਕਤ ਦਾ, ਉਹਦੀ ਇਸ ਕਾਰਵਾਈ ਦਾ ਕੋਈ ਵਿਰੋਧ ਨਾ ਕਰ ਸਕੇ। ਉਹਨੇ ਐਮਰਜੈਂਸੀ ਲਾ ਦਿੱਤੀ
ਜੀ।
ਉਸ ਵੇਲੇ ਸਮੁੱਚੇ ਦੇਸ਼ ਦੇ ਵਿੱਚੋਂ ਜਿਹੜੀਆਂ ਵਿਰੋਧੀ ਪਾਰਟੀਆਂ ਸਨ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕਰਨ ਤੋਂ ਪਹਿਲਾਂ ਉਹਨਾਂ ਦੇ ਕੁਝ ਆਗੂ ਜਿਹੜੇ ਸੀ ਉਹ ਪਕੜ ਲਏ ਉਹਨੇ, ਇੰਦਰਾ ਗਾਂਧੀ ਨੇ ਫੜ ਲਏ, ਤੇ ਬਾਕੀ ਦੇ ਜਿਹੜੇ ਉਹ ਭੱਜ ਗਏ, ਰੂਪੋਸ਼ ਹੋ ਗਏ, ਜਿਨ੍ਹਾਂ ਦੇ ਵਿੱਚ ਆ ਅੱਜ ਕੱਲ੍ਹ ਦੇ ਪ੍ਰਧਾਨ ਮੰਤਰੀ ਮਿਸਟਰ ਨਰਿੰਦਰ ਮੋਦੀ ਵੀ ਉਸ ਵੇਲੇ ਪੰਜਾਬ ਆਣ ਕੇ ਲੁਕ ਗਏ ਤੇ ਦਾੜ੍ਹੀ ਕੇਸ ਰੱਖ ਕੇ ਸਿੱਖੀ ਭੇਸ ਦੇ ਵਿੱਚ ਰਹੇ।
ਜੀ
ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਦਾ ਡਟਵਾਂ ਵਿਰੋਧ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਥੇਦਾਰ ਗੁਰਚਰਨ ਸਿੰਘ ਟੌਹੜਾ ਗ੍ਰਿਫਤਾਰ ਹੋਏ ਤੇ ਸ਼੍ਰੋਮਣੀ ਅਕਾਲੀ ਦਲ ਨੇ ਇਹਦੇ ਤੋਂ ਡਰਦਿਆਂ ਭੱਜ ਕੇ ਪਾਸੇ ਹੋਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਇਹਦੇ ਵਿਰੋਧ ਦੇ ਵਿੱਚ ਮੋਰਚਾ ਲਾ ਕੇ ਗ੍ਰਿਫਤਾਰੀਆਂ ਦਿੱਤੀਆਂ
ਜੀ ਜੀ।
ਲੀਡਰਸ਼ਿਪ ਅੰਦਰ ਜਾਣ ਕਰਕੇ ਮੋਰਚੇ ਨੂੰ ਫੀਡਬੈਕ ਮਿਲਣੀ ਜ਼ਰੂਰੀ ਸੀ ਕਿ ਕੋਈ ਐਕਟੀਵਿਟੀ ਚੱਲਦੀ ਰਹਿੰਦੀ, ਜਦੋਂ ਕਿ ਉਹਨੇ ਤੇ ਪਾਬੰਦੀ ਲਾਤੀ ਇਕੱਠ ਕਰਨ ਦੇ ਉੱਤੇ ਵੀ।
ਹਾਂਜੀ।
ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਸਨ, 300 ਸਾਲਾ ਸ਼ਹੀਦੀ ਸ਼ਤਾਬਦੀ ਦੇ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ 37 ਜਲੂਸ ਪੰਜਾਬ ਭਰ ਦੇ ਵਿੱਚ ਕੱਢੇ, ਵੱਡੇ ਜਲੂਸ ਕੱਢੇ, ਜਿਨ੍ਹਾਂ ਦੇ ਵਿੱਚ ਸਰਕਾਰ ਵੱਲੋਂ ਉਸ ਵੇਲੇ ਨਿਰੰਕਾਰੀ ਨਿਰੰਜਨ ਸਿੰਘ ਡੀਸੀ ਗੁਰਦਾਸਪੁਰ ਸੀ, ਉਹਨੇ ਉਸ ਜਲੂਸ ਨੂੰ ਰੋਕਣ ਦੀ ਜਿਹੜਾ ਸਖਤੀ ਕਰਨ ਦੇ ਆਦੇਸ਼ ਦੇ ਦਿੱਤੇ ਪੁਲਿਸ ਨੂੰ।
ਜੀ।
ਜਦੋਂ ਇਸ ਗੱਲ ਦਾ ਪਤਾ ਲੱਗਾ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਮੋਹਰਲੀ ਗੱਡੀ ਤੇ ਆ ਕੇ ਪਹਿਲਾਂ ਮੇਰੇ ਗੋਲੀ ਮਾਰੋ, ਫਿਰ ਕੋਈ ਹੋਰ, ਉਸ ਜਲੂਸ ਨੇ ਇਹ ਨਗਰ ਕੀਰਤਨ ਰੋਕਿਆ ਨਹੀਂ ਜਾ ਸਕਦਾ। ਉਹ ਸਿੱਖ ਸੰਗਤਾਂ ਦੇ ਉਤਸ਼ਾਹ ਤੇ ਜਜ਼ਬੇ ਦੇ ਅੱਗੇ ਰੋਕ ਨਾ ਸਕੇ। ਪਰ ਅਲਟੀਮੇਟਲੀ ਜਦੋਂ 300 ਸਾਲਾ ਸ਼ਤਾਬਦੀ ਦਾ ਸਮਾਗਮ, ਮੁੱਖ ਸਮਾਗਮ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਹੋਇਆ, ਤੇ ਉਸ ਵੇਲੇ ਜਿਹੜੇ ਕਹਿ ਲਈਏ ਇੰਦਰਾ ਗਾਂਧੀ ਦੇ ਪੱਖੀ ਜਿਹੜੇ ਸਿੱਖ ਸਨ ਚਾਪਲੂਸ ਕਿਸਮ ਦੇ, ਇੰਦਰਾ ਗਾਂਧੀ ਜਿਸ ਵੇਲੇ ਉੱਥੇ ਆਈ ਤਾਂ ਉਹਨਾਂ ਨੇ ਕਿਹਾ ਕਿ ਵੇਖੋ ਜੀ, ਇੰਦਰਾ ਗਾਂਧੀ ਨੇ ਬੜਾ ਵੱਡਾ ਅਹਿਸਾਨ ਕੀਤਾ, ਆਪਣਾ ਮੁੰਡਾ ਸਿੱਖਾਂ ਦੇ ਘਰ ਵਿਆਹਿਆ।
ਜੀ, ਹਾਂ ਜੀ।
ਤੇ ਉਹਦੀ ਜਿਹੜੀ ਆ ਚਾਪਲੂਸੀ ਕਰਦਿਆਂ ਸਾਰੀਆਂ ਹੱਦਾਂ ਟੱਪੀਆਂ। ਜਦੋਂ ਅਖੀਰ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਬੋਲੇ ਤੇ ਉਹਨਾਂ ਨੇ ਕਿਹਾ ਵੀ ਬੀਬੀ, ਤੂੰ ਜਿੰਨੇ ਤੇਰੇ ਸਰੀਰ ਤੇ ਰੋਮ ਹੈ ਓਨੀ ਵਾਰ ਡੰਡਵਤ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਕਰਨ ਜਾਵੇਂ ਤੇ ਤਾਂ ਵੀ ਤੂੰ ਅਹਿਸਾਨ ਨਹੀਂ ਲਾਹ ਸਕਦੀ। ਅੱਜ ਤੁਸੀਂ ਤੁਰੇ ਫਿਰਦੇ ਜੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਦੇ। ਇਹ ਗੱਲ ਉਹਨੂੰ ਚੁੱਭੀ ਬੜੀ।
ਅੱਛਾ।
ਉਹ ਅਕਾਲੀ ਦਲ ਨੂੰ ਤੇ ਸਬਕ ਸਿਖਾਉਣਾ ਹੀ ਚਾਹੁੰਦੀ ਸੀ, ਕਿਉਂਕਿ ਇਹਨਾਂ ਨੇ ਵਿਰੋਧ ਕੀਤਾ, ਇੰਟਰਨੈਸ਼ਨਲ ਮੀਡੀਆ ਦੇ ਵਿੱਚ ਰੌਲਾ ਪਿਆ, ਧਿਆਨ ਇਸ ਬੰਨੇ ਖਿੱਚਿਆ ਗਿਆ ਉਸ ਜਗਤ ਦਾ, ਸਾਰੇ ਸੰਸਾਰ ਦਾ। ਉਹਨੂੰ ਐਮਰਜੈਂਸੀ ਵਾਪਸ ਲੈਣੀ ਪਈ, ਇਲੈਕਸ਼ਨ ਹੋਈ, ਹਾਰ ਗਈ ਅਕਾਲੀ ਦਲ ਦੀ ਸਰਕਾਰ ਬਣੀ।
ਜੀ।
ਪਰ ਉਹਦੇ ਤੋਂ ਬਾਅਦ ਉਹਨੇ ਫਿਰ ਜਿਸ ਵੇਲੇ ਇੰਦਰਾ ਗਾਂਧੀ ਨੇ ਆਪਣੇ ਯਤਨ ਕਰਕੇ, ਕਿਉਂਕਿ ਏਜੰਸੀਆਂ ਤੋਂ ਉਹਦੇ ਆਖੇ ਲੱਗ ਰਹੀਆਂ ਸਨ ਉਦੋਂ ਤੱਕ ਵੀ,
ਜੀ,
ਤੇ ਅਕਾਲੀ ਦਲ ਦੀ ਸਰਕਾਰ ਤੁੜਵਾਈ। ਤੁਸੀਂ ਇਹ ਵੇਖੋ, ਜਦੋਂ ਵੀ ਕੋਈ ਅਕਾਲੀ ਦਲ ਦੀ ਸਰਕਾਰ ਹੁੰਦੀ, ਵੱਡੀਆਂ ਪੰਥ ਵਿਰੋਧੀ ਘਟਨਾਵਾਂ ਉਦੋਂ ਵਾਪਰਦੀਆਂ ਨੇ ਤੇ ਜ਼ਿੰਮੇ ਅਕਾਲੀ ਦਲ ਦੇ ਲਾਈਆਂ ਜਾਂਦੀਆਂ, ਭਾਵੇਂ ਨਿਰੰਕਾਰੀ ਕਾਂਡ ਹੋਇਆ ਤੇ ਭਾਵੇਂ ਉਹ ਹੁਣ ਦੇ ਸਮੇਂ ਦੀ ਬਰਗਾੜੀ ਹੋਈ।
ਜਦੋਂ ਸਰਕਾਰ ਟੁੱਟ ਗਈ, ਕਾਂਗਰਸ ਦੀ ਸਰਕਾਰ ਆ ਗਈ, ਦਰਬਾਰਾ ਸਿੰਘ ਨੇ ਦਮਨ ਚੱਕਰ ਜਿਹੜਾ ਸੀ ਉਹਨੂੰ ਬੜੀ ਤੇਜ਼ੀ ਨਾਲ ਚਲਾਉਣਾ ਸ਼ੁਰੂ ਰੱਖਿਆ।
ਜੀ।
ਤੇ ਉਹਦੇ ਤੋਂ ਬਾਅਦ 84 ਦੇ ਵਿੱਚ, 78 ਤੋਂ ਸ਼ੁਰੂ ਕੀਤਾ, ਉਹਦੇ ਵਿੱਚ ਭਾਈ ਕੁਲਵੰਤ ਸਿੰਘ ਨਾਗੋਕੇ ਦੀ ਸ਼ਹਾਦਤ ਹੁੰਦੀ, ਹੋਰ ਸ਼ਹਾਦਤਾਂ ਹੁੰਦੀਆਂ ਨੇ। 84 ਦੇ ਵਿੱਚ ਬਲੂ ਸਟਾਰ ਕਰਕੇ ਇੰਦਰਾ ਗਾਂਧੀ ਨੇ ਉਹ ਆਪਣੀ ਜਿਹੜੀ ਕਿੜ ਸੀ, ਜਿਹੜੀ ਆਪਣੀ ਦੁਸ਼ਮਣੀ ਸੀ ਕੱਢੀ, ਜਿੱਥੇ ਉਹ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀ ਸੀ, ਉਸ ਨਾਲ ਦੀ ਨਾਲ ਦਮਦਮੀ ਟਕਸਾਲ ਦੇ ਮੁਖੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਬਣ ਚੁੱਕੇ ਸਨ। ਉਹ ਦਮਦਮੀ ਟਕਸਾਲ ਨਾਲ ਵੀ ਆਪਣਾ ਜਿਹੜਾ ਉਹ ਦੁੱਖ ਤੇ ਕਿੜ ਕੱਢਣਾ ਚਾਹੁੰਦੀ।
ਚਾਹੁੰਦੇ।
ਉਹਨੇ ਜਿਹੜਾ ਇੱਕ ਜਿੱਥੇ ਹਰਿਮੰਦਰ ਸਾਹਿਬ ਨੂੰ ਗੋਲੀਆਂ ਲੱਗੀਆਂ, ਦਰਸ਼ਨੀ ਡਿਉਢੀ ਜਿਹੜੀ ਆ ਉਹ ਉਹਦੇ ਵਿੱਚ ਅੱਗ ਲੱਗੀ, ਤੋਸ਼ਾਖਾਨਾ ਸੜਿਆ, ਉੱਥੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਉਹ ਤੋਪਾਂ ਟੈਂਕਾਂ ਨਾਲ ਢਹਿ ਢੇਰੀ ਕਰਕੇ ਤੇ ਉਹਨੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੂੰ ਸ਼ਹੀਦ ਕੀਤਾ।
ਕੀਤਾ।
ਪਰ ਉਸ ਦੌਰ ਦੇ ਵਿੱਚ ਸਿੱਖਾਂ ਨੇ ਇਹ ਦੱਸ ਦਿੱਤਾ ਵੀ ਸਿੱਖ ਜਦੋਂ ਜਜ਼ਬੇ ਨਾਲ ਲੜਦਾ ਤੇ ਫਿਰ ਸਿੱਟੇ ਕੀ ਨਿਕਲਦੇ ਨੇ।
ਬਿਲਕੁਲ।
ਉਸ ਵੇਲੇ ਕਿਉਂਕਿ ਮੈਂ ਆਪਰੇਸ਼ਨ ਬਲੂ ਸਟਾਰ ਨਾਲ ਸੰਬੰਧਿਤ ਕੇਸ ਜਿਹੜਾ ਜੋਧਪੁਰ ਦਾ, ਜੋਧਪੁਰ ਡੈਕਨੀਜ਼ ਵੱਲੋਂ ਕੇਸ ਪਾਇਆ ਗਿਆ, ਉਹ ਕੇਸ ਮੈਂ ਕੰਟੈਸਟ ਕੀਤਾ, ਲੜਿਆ, ਜਿੱਤਿਆ ਵੀ। ਉਹਦੇ ਵਿੱਚ ਨਾ ਬੜੀ ਤਗੜਿਆਂ ਹੋ ਕੇ ਸੀਬੀਆਈ ਨੇ 32 ਗਵਾਹ ਪੇਸ਼ ਕੀਤੇ।
ਅੱਛਾ।
ਸਾਡੇ ਵੱਲੋਂ ਗਵਾਹੀ ਕੋਈ ਨਹੀਂ। ਪਰ ਜਦੋਂ ਉਹਨੂੰ ਮੈਂ ਸਾਰਾ ਘੋਖਿਆ ਕੇਸ ਨੂੰ, ਬਾਰ-ਬਾਰ ਪੜ੍ਹਿਆ, ਬਾਰ-ਬਾਰ ਪੜ੍ਹਿਆ, ਤੇ ਇਹ ਗੱਲ ਸਾਹਮਣੇ ਆਈ ਵੀ ਅਕਾਲ ਤਖਤ ਸਾਹਿਬ ਤੇ ਆਲੇ ਦੁਆਲੇ ਜਿਹੜੀ ਲੜਾਈ ਹੈ, ਉੱਥੇ 40-50 ਸਿੰਘ ਹੀ ਜਿਹੜੇ ਲੜੇ ਨੇ, ਜਿੱਥੇ ਸਭ ਤੋਂ ਵੱਧ ਭਾਰਤ ਦੀ ਫੌਜ ਦਾ ਨੁਕਸਾਨ ਹੋਇਆ। ਤੇ ਲਗਭਗ 200 ਤੋਂ 300 ਦੇ ਕਰੀਬ ਸਮੁੱਚੇ ਖਾੜਕੂ ਕਹਿ ਸਕਦੇ ਹਾਂ ਜਿਹੜੇ ਉਸ ਵੇਲੇ ਹਰਿਮੰਦਰ ਸਾਹਿਬ ਦੇ ਵਿੱਚ ਸਨ, ਜਿਹਨਾਂ ਬਹੁਤ ਸਾਰੇ ਬਾਹਰ ਨਿਕਲ ਗਏ ਤੇ ਕੁਝ ਜਿਹੜੇ ਸੀ ਅਸਲਾ ਖਤਮ ਹੋਣ ਤੇ ਜਿਹੜੇ ਆ ਉਹ ਗ੍ਰਿਫਤਾਰ ਹੋ ਗਏ, ਫੜੇ ਗਏ, ਕੁਝ ਜਿਹੜੇ ਸੀ ਉਹ ਸ਼ਹੀਦ ਕਰ ਦਿੱਤੇ ਗਏ। ਇਹ 200-300 ਜਿਹੜਾ ਜੁਝਾਰੂ ਲੜ ਰਿਹਾ ਸੀ, ਉਹਨਾਂ ਦੀ ਆੜ ਦੇ ਵਿੱਚ ਹਜ਼ਾਰਾਂ ਹੀ ਸੈਂਕੜੇ ਜਿਹੜੇ ਆ ਬਿਰਧ, ਨੌਜਵਾਨ, ਔਰਤਾਂ, ਬੱਚੇ, ਦੁੱਧ ਚੁੰਘਦੇ ਬੱਚੇ ਜਿਹੜੇ ਉਹ ਹਿੰਦੁਸਤਾਨ ਦੀ ਫੌਜ ਨੇ ਜਿਹੜੇ ਉਹ ਸ਼ਹੀਦ ਕੀਤੇ।
ਕੀਤੇ।
ਉਹਨੇ ਕਿੜ ਤੇ ਕੱਢ ਲਈ ਆਪਣੀ, ਪਰ ਉਹਦੇ ਤੋਂ ਬਾਅਦ ਉਹ ਰਾਜ ਭਾਗ ਨਹੀਂ ਕਰ ਸਕੀ। ਥੋੜੇ ਸਮੇਂ ਬਾਅਦ ਹੀ ਉਹਦਾ ਵੀ ਚਾਲਾ ਲੱਗ ਗਿਆ ਜੀ।
ਜੀ।
ਜਿਹੜੀਆਂ ਉਹਨੇ ਤਿਆਰੀਆਂ ਕੀਤੀਆਂ, ਜਿਹੜਾ ਉਸ ਵੇਲੇ ਨੈਸ਼ਨਲ ਮੀਡੀਆ ਦੇ ਰਾਹੀਂ ਇੱਕ ਮਾਹੌਲ ਸਿਰਜਿਆ ਗਿਆ ਸਿੱਖਾਂ ਦੇ ਖਿਲਾਫ, ਕਿ ਜੋ ਕਾਂਗਰਸ ਨੇ ਆਪਣਾ ਪਲਾਨ ਬਣਾਇਆ ਸੀ, ਉਹਦੇ ਚੱਲਦਿਆਂ ਜਿਹੜਾ ਸੀ ਉਹ ਮੁੜ ਕੇ ਉਹਦੇ ਕਤਲ ਤੋਂ ਬਾਅਦ ਲਗਭਗ ਸਾਰੇ ਹਿੰਦੁਸਤਾਨ ਦੇ ਵਿੱਚ ਦੰਗੇ ਹੋਏ ਤੇ ਇੱਕੋ ਪੈਟਰਨ ਤੇ ਹੋਏ, ਇੱਕੋ ਹੀ ਕੈਮੀਕਲ ਸੁੱਟਿਆ ਗਿਆ ਜਿਹੜਾ ਉੱਤੇ ਸੁੱਟਦਿਆਂ ਸਾਰ ਹੀ ਜਿਹੜਾ ਅੱਗ ਲਾ ਦਿੰਦਾ, ਤੇ ਉਹ ਕੈਮੀਕਲ ਸਿਰਫ ਫੌਜ ਨੂੰ ਪ੍ਰੋਵਾਈਡਡ ਹੁੰਦਾ, ਹੋਰ ਕਿਤੇ ਹੁੰਦਾ ਨਹੀਂ।
ਅੱਛਾ।
ਉਹ ਜਿਹੜੀਆਂ ਚੀਜ਼ਾਂ ਨੇ ਜੀ, ਉਹ ਐਮਰਜੈਂਸੀ ਤੇ ਐਮਰਜੈਂਸੀ ਤੋਂ ਬਾਅਦ ਦੀਆਂ ਜਿਹੜੀਆਂ ਅੱਜ ਤੱਕ ਆਪਾਂ ਭੁਗਤ ਰਹੇ ਹਾਂ, ਪੰਜਾਬ ਭੁਗਤ ਰਿਹਾ, ਕਿਉਂਕਿ ਬਾਕੀ ਸੂਬਿਆਂ ਨੇ ਤਾਂ ਐਮਰਜੈਂਸੀ ਦਾ ਵਿਰੋਧ ਹੀ ਨਹੀਂ ਕੀਤਾ।
ਕੀਤਾ।
ਉਹ ਪੰਜ ਪਾਰਟੀ ਦੇ ਲੀਡਰ ਫੜੇ ਗਏ, ਬਾਕੀ ਇੱਧਰ ਉੱਧਰ ਖੱਲਾਂ ਖੁੰਝਾਂ 'ਚ ਵੜ ਗਏ। ਐਮਰਜੈਂਸੀ ਦੇ ਵਿਰੋਧ ਚੋਂ ਚਾਰ ਪੰਜ ਪ੍ਰਧਾਨ ਮੰਤਰੀ ਵੀ ਨਿਕਲੇ ਨੇ, ਜਿਨ੍ਹਾਂ ਚੋਂ ਨਰਿੰਦਰ ਮੋਦੀ ਵੀ ਇੱਕ ਨੇ। ਪਰ ਕਿਸੇ ਨੇ ਵੀ ਇਸ ਤਰ੍ਹਾਂ ਦਾ ਵਿਰੋਧ ਨਹੀਂ ਸੀ ਕੀਤਾ ਜਿਸ ਤਰ੍ਹਾਂ ਦਾ ਪੰਜਾਬ ਨੇ ਕੀਤਾ, ਜਿਸ ਤਰ੍ਹਾਂ ਦਾ ਸਿੱਖਾਂ ਨੇ ਕੀਤਾ। ਤੇ ਉਹ ਇਸ ਗੱਲ ਦਾ ਖਮਿਆਜਾ ਭੁਗਤਾਉਣ ਲਈ ਅੱਜ ਤੱਕ ਵੀ ਪੰਜਾਬ ਤੇ ਵੱਖ-ਵੱਖ ਤਰੀਕੇ ਨਾਲ ਹਮਲੇ ਹੋ ਰਹੇ ਨੇ। ਪਰ ਹੁਣ ਇੰਦਰਾ ਗਾਂਧੀ ਨੇ ਜਿਹੜੀ ਸਕ੍ਰਿਪਟ ਲਿਖੀ ਸਿੱਖਾਂ ਦੇ ਕਤਲੇਆਮ ਦੀ, ਪੰਜਾਬ ਦੀ ਬਰਬਾਦੀ ਦੀ, ਉਹ ਸਕ੍ਰਿਪਟ ਨੂੰ ਜਿਹੜਾ ਅੱਜ ਪਲੇ ਕੀਤਾ ਭਾਜਪਾ ਨੇ ਆਪਣੀ ਇੱਕ ਅਜਿਹੀ ਐਮਪੀ ਕੋਲੋਂ ਜਿਹੜੀ ਫਲਾਪ ਅਭਿਨੇਤਰੀ ਆ, ਪਰ ਉਹਦੇ ਪਿੱਛੇ ਸਾਰਾ ਪੈਸਾ ਲਾਇਆ, ਉਹਦੇ ਪਿੱਛੇ ਸਾਰੀ ਤਾਕਤ ਲਾਈ।
ਜੀ।
ਉਹਨੂੰ ਇੱਥੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਭਾਜਪਾ ਦੀ ਆਗੂ ਰਹੀ ਆ ਬੀਬੀ, ਉਹਦਾ ਵੀ ਜਿਹੜੀ ਆ ਬੋਲਬਾਣੀ ਬੜੀ ਜ਼ਹਿਰੀਲੀ ਆ ਸਿੱਖਾਂ ਪ੍ਰਤੀ।
ਜੀ।
ਤੇ ਭਾਜਪਾ ਨੇ ਵੀ ਇਹਦੇ ਜ਼ਿੰਮੇ ਲਾਇਆ ਵੀ ਤੂੰ ਸਿੱਖਾਂ ਦੇ ਵਿਰੁੱਧ ਜੋ ਮਰਜ਼ੀ, ਜਿਸ ਤਰ੍ਹਾਂ ਮਰਜ਼ੀ ਬੋਲ, ਤੇਰੇ ਤੇ ਕੋਈ ਰੋਕ ਟੋਕ ਨਹੀਂ, ਤੇਰੇ ਤੇ ਕੋਈ ਪਾਬੰਦੀ ਨਹੀਂ। ਤੁਸੀਂ ਆਹ ਕਿਸਾਨ ਅੰਦੋਲਨ ਦੇ ਦੌਰਾਨ ਵੇਖੋ ਕਿ ਇਹਨੇ ਬੀਬੀਆਂ ਦੇ ਖਿਲਾਫ ਅਜਿਹੀ ਭੱਦੀ ਟਿੱਪਣੀ ਕੀਤੀ ਕਿ ਇਹ ਜਿਹੜੀਆਂ ਜੀ ਇਹ ਤੇ ਦਿਹਾੜੀਦਾਰ ਨੇ, ਵਿਕਾਊ ਬੀਬੀਆਂ ਨੇ, ਇਹ ਆਈਆਂ ਨੇ।
ਦਿਹਾੜੀਦਾਰ ਨੇ,
ਦੁੱਖ ਪੀੜ ਜਿਹੜੀ ਆ ਉਹ ਸਿੱਖਾਂ ਦੇ ਉਸ ਕਿਰਦਾਰ ਨੂੰ ਦੁਬਾਰਾ ਉਜਾਗਰ ਹੋਣ ਦੀ ਸੀ, ਜਿਹਦੇ ਸਰਬੱਤ ਦੇ ਭਲੇ ਦਾ ਜਿਹੜਾ ਵਾ ਉਹ ਸਿੱਖਾਂ ਨੇ ਫਿਰ ਕਿਰਦਾਰ ਉਜਾਗਰ ਕੀਤਾ। ਉਹ ਭਾਜਪਾ ਨੂੰ ਪੀੜ ਹੁੰਦੀ ਸੀ, ਉਹਨਾਂ ਇਹਦੇ ਰਾਹੀਂ ਇਹ ਬੀਬੀਆਂ ਦੇ ਖਿਲਾਫ ਟਿੱਪਣੀ ਕਰਵਾਈ। ਕੋਈ ਮਹਿਲਾ ਕਮਿਸ਼ਨ ਦੀ ਕੋਈ ਚੇਅਰਮੈਨ, ਕੋਈ ਆਗੂ, ਕੋਈ ਮੈਂਬਰ ਨਹੀਂ ਬੋਲੀ।
ਕੋਈ ਨਹੀਂ ਬੋਲੇ, ਬਿਲਕੁਲ।
ਇਹਦੇ ਤੋਂ ਬਾਅਦ ਫਿਰ ਇਹਨਾਂ ਸਿੱਖ ਜਿਹੜੇ ਆਪਣੇ ਪੰਜਾਬੀ ਜਿਹੜੇ ਕਲਾਕਾਰ ਸੀ, ਉਹਨਾਂ ਦੇ ਖਿਲਾਫ ਟਿੱਪਣੀਆਂ ਕਰਵਾਈਆਂ। ਉਹਦੇ ਤੋਂ ਬਾਅਦ ਫਿਰ ਜਿਹੜਾ ਵਾ ਇਹਨੂੰ ਉਹਨਾਂ ਟਿਕਟ ਦੇ ਕੇ ਨਵਾਜਿਆ, ਮੰਤਰੀ ਵਾ ਆਪਣਾ ਮੈਂਬਰ ਬਣ ਗਈ। ਤੇ ਚੰਡੀਗੜ੍ਹ ਆਣ ਕੇ ਏਅਰਪੋਰਟ ਦੇ ਉੱਤੇ ਉਹ ਕੁੜੀ ਦੇ ਜਿਹੜਾ ਇਹਨੇ ਕਮਲਜੀਤ ਕੌਰ ਨੂੰ ਆਖਿਆ,
ਕੁਲਵਿੰਦਰ ਕੌਰ, ਹਾਂਜੀ।
ਸੌਰੀ, ਕੁਲਵਿੰਦਰ ਕੌਰ ਨੂੰ। ਉਹਨੂੰ ਜਿਹੜਾ ਉਹ ਖਾਲਿਸਤਾਨ ਟੀਜ਼ ਕੀਤਾ ਉਹਨੂੰ, ਉਹਨੂੰ ਜਿਵੇਂ ਨਾ ਉਕਸਾਇਆ ਉਹਨੂੰ।
ਬਿਲਕੁਲ।
ਉਹਦੇ ਤੋਂ ਬਾਅਦ FIR ਦਰਜ ਉਹਦੇ ਤੇ ਕਰਾਈ ਤੇ ਇਹਦੀ ਭੈਣ ਕਹਿੰਦੀ ਹੈ, ਪੰਜਾਬ ਅਬ ਤੇਰਾ ਕਿਆ ਹੋਗਾ, ਤੇ ਉਹਦੇ ਤੋਂ ਬਾਅਦ ਪੰਜਾਬ ਦੇ ਜਿੰਨੇ ਉੱਥੇ ਬਾਹਰ ਗਏ ਨੇ, ਉਹਨਾਂ ਦੇ ਉੱਤੇ ਜਿਹੜੇ ਹਿਮਾਚਲ ਦੇ ਵਿੱਚ ਹਮਲੇ ਹੁੰਦੇ ਨੇ, ਉੱਥੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਮੇਰੇ ਲਾਗਲੇ ਪਿੰਡ ਤੋਂ ਮੇਰੇ
ਕਿਉਂਕਿ ਉਸ ਵੇਲੇ ਕਾਫੀ ਹਾਲਾਤ ਇਸ ਤਰੀਕੇ ਨਾਲ ਬਣ ਗਏ ਸੀਗੇ। ਹਾਂਜੀ।
ਇਹ ਕੀਤੇ ਇਹਨਾਂ ਨੇ ਕੀਤੇ। ਤੇ ਮੇਰਾ ਕਲਾਸ ਫੈਲੋ ਤਾਂ ਨਹੀਂ, ਬਟ ਅਸੀਂ 1-2 ਸਾਲ ਅੱਗੇ ਪਿੱਛੇ ਅਸੀਂ ਇਕੱਠੇ ਪਿੰਡੋਂ ਆਉਂਦੇ ਹਾਂ ਬੱਸ 'ਚ, ਇਕੱਠੇ ਜਾਂਦੇ ਹਾਂ। ਉਹਦੇ ਬੇਟੇ ਗਏ ਸੀ ਉਸ ਵੇਲੇ।
ਜੀ।
ਤੇ ਇੱਕ ਬੇਟਾ ਜਿਹੜਾ ਉਹਦੇ ਨਾਲ ਉਹਦੀ ਜਿਹੜੀ ਆ ਵਾਈਫ, ਉਹ ਫੋਰਨਰ ਵਾਈਫ ਸੀਗੀ। ਉਹਨਾਂ ਨੂੰ ਤਿੰਨਾਂ ਨੂੰ ਉੱਥੇ ਉਹਨਾਂ ਨੇ ਕੁੱਟਿਆ, ਮਾਰਿਆ, ਜਲੀਲ ਕੀਤਾ। ਇਹ ਇਸ ਬੀਬੀ ਨੂੰ ਰਿਵਾਰਡ ਦਿੱਤਾ ਭਾਜਪਾ ਨੇ। ਉਹਦੇ ਤੋਂ ਬਾਅਦ ਇਹ ਹੋਰ ਜਿਹੜੀ ਆ ਨਾ ਬਗੜਵਾ ਕਰਦੀ ਆ, ਕਿਉਂਕਿ ਇਹਨੂੰ ਖੁੱਲੀ ਛੁੱਟੀ, ਇਹਦੀ ਜ਼ਬਾਨ ਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ ਤੇ ਇਹਨੇ ਜਿਹੜੀਆਂ ਮੋਰਚੇ ਦੌਰਾਨ ਜਦੋਂ ਲੋਕੀ ਸਗੋਂ ਸ਼ਰਧਾ ਸਤਿਕਾਰ ਨਾਲ ਆਪਣੀਆਂ ਬੇਟੀਆਂ ਨੂੰ, ਆਪਣੇ ਬੱਚਿਆਂ ਨੂੰ ਲਿਆ ਲਿਆ ਕੇ ਦਿੱਲੀ ਦੇ ਮੁਲਕ ਦੇ ਹੋਰ ਹਿੱਸਿਆਂ ਚੋਂ ਜਿਹੜੇ ਨਾਨ ਸਿੱਖ ਉਹ ਵੀ ਮੋਰਚੇ ਦਾ ਡਿਸਪਲਿਨ ਵੇਖਣ ਵਾਸਤੇ ਬੱਚਿਆਂ ਨੂੰ ਸਿੱਖਾਂ ਦਾ ਕਿਰਦਾਰ ਵਿਖਾਲਣ ਵਾਸਤੇ ਉੱਥੇ ਲੈ ਕੇ ਆਉਂਦੇ ਸਨ।
ਆ ਰਹੇ,
ਤੇ ਇਹ ਕਹਿੰਦੀ ਆ ਵੀ ਉੱਥੇ ਜਿਹੜੇ ਆ ਇਹ ਰੇਪ ਹੁੰਦੇ ਰਹੇ। ਐਡੀ ਬੇਸ਼ਰਮ
ਬਿਲਕੁਲ ਭਾਈ ਸਾਹਿਬ, ਕੀ
ਕਰਨ ਵਾਲੀ ਇਹ ਔਰਤ ਆ।
ਬਿਲਕੁਲ, ਕਿਉਂਕਿ ਜਿਸ ਵੇਲੇ ਵੀ ਜੀ ਮੈਂ ਇੱਥੇ ਜ਼ਰੂਰ ਕਹਿਣਾ ਚਾਹੂੰਗੀ, ਹਾਲਾਂਕਿ ਬਹੁਤ ਸਾਰੇ ਕੰਗਨਾ ਰਣੌਤ ਦੇ ਬਿਆਨ ਜਿਹੜੇ ਜਿਸ ਵੇਲੇ ਵੀ ਆਏ, ਖਾਸ ਕਰਕੇ ਜਿਹੜੇ ਅਜਿਹੀ ਸ਼ਬਦਾਵਲੀ ਉਹਦੀ ਜਿਹੜੀ ਹੁੰਦੀ ਆ, ਖਾਸ ਕਰਕੇ ਬੇਸ਼ੱਕ ਟਵੀਟਸ ਦੇ ਜ਼ਰੀਏ ਕਹਿ ਲਈਏ, ਬਿਆਨਾਂ ਦੇ ਜ਼ਰੀਏ, ਐ ਨਹੀਂ ਸਮਝਿਆ ਜਾਂਦਾ ਕਿ ਕੇਵਲ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਹੀ ਜ਼ਿਆਦਾ ਉਹ ਕਰਦੀ ਹੈ।
ਬਿਲਕੁਲ, ਉਹ ਸਿੱਖਾਂ ਦੇ ਖਿਲਾਫ ਕਰ ਰਹੀ। ਇੱਕ ਸਿੱਖਾਂ ਨੂੰ ਵੇਖੋ ਨਾ, ਇੱਕ ਕਾਰਡ ਬਣਾ ਕੇ ਵਰਤਿਆ ਉਦੋਂ ਕਾਂਗਰਸ ਨੇ, ਮੁਲਕ ਭਰ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਮਾਹੌਲ ਸਿਰਜਿਆ ਕਿ ਅਸੀਂ ਬਚਾ ਸਕਦੇ ਹਾਂ ਸਿੱਖਾਂ ਤੋਂ, ਨਹੀਂ ਤੇ ਸਿੱਖ ਤੇ ਹਿੰਦੁਸਤਾਨ ਨੂੰ ਖਤਮ ਕਰ ਦੇਣਗੇ। ਅਜਿਹਾ ਹੀ ਮਾਹੌਲ ਹੁਣ ਭਾਜਪਾ ਸਿਰਜਣ ਜਾ ਰਹੀ ਆ। ਉਸ ਮਾਹੌਲ ਲਈ ਜਿਹੜਾ ਉਹਨਾਂ ਨੇ ਟੂਲ ਬਣਾਇਆ ਇਹਦੇ ਕੰਗਨਾ ਰਣੌਤ ਨੂੰ, ਇੱਕ ਆਮ ਜਦੋਂ ਬੰਦਾ ਮਾੜਾ ਬੋਲਦਾ ਤੇ ਉਹਦੇ ਬਾਰੇ ਕਹਾਵਤ ਹੈ, ਮੁਰਦਾ ਬੋਲੂ ਖੱਫਣ ਪਾੜੂ।
ਕਫਨ ਪਾੜੂ।
ਪਰ ਇਹ ਜਿਹੜਾ ਨਾ ਇਹ ਬੜੀ ਅਜੀਬ ਕਿਸਮ ਦੀ ਜਿਹੜੀ ਹੈ ਨਾ, ਢੀਠ ਕਿਸਮ ਦੀ ਵੀ ਕਹਿ ਸਕਦੇ ਹਾਂ ਪਰਸਨੈਲਿਟੀ ਆ, ਵੀ ਜਿਹਨੂੰ ਪਤਾ, ਢੀਠ ਬੰਦਾ ਉਹ ਹੁੰਦਾ ਜਿਹਨੂੰ ਪਤਾ ਹੋਵੇ ਵੀ ਆਹ ਗੱਲ ਗਲਤ ਹੈ ਤੇ ਮੈਂ ਇਹਨੂੰ ਗਲਤ ਗੱਲ ਨੂੰ ਜਿਹੜਾ ਪ੍ਰੋਜੈਕਟ ਕਰਨਾ। ਪਰ ਉਹਦੇ ਬਾਵਜੂਦ ਵੀ ਜਿਹੜਾ ਨਾ ਉਹ, ਪਰ ਉਹਦੇ ਪਿੱਛੇ ਇਹਨੂੰ ਫ੍ਰੀ ਹੈਂਡ ਦਿੱਤਾ ਕੇਂਦਰ ਨੇ। ਤੇ ਅੱਜ ਜਦੋਂ SGPC ਨੇ ਇਹਦਾ ਸਤੰਬਰ ਚ ਵਿਰੋਧ ਕੀਤਾ, ਸੂਚਨਾ ਪ੍ਰਸਾਰਣ ਮੰਤਰੀ ਨਾਲ ਰਾਬਤਾ ਕੀਤਾ, ਗ੍ਰਹਿ ਮੰਤਰੀ ਨਾਲ ਕੀਤਾ, ਪ੍ਰਧਾਨ ਮੰਤਰੀ ਨੂੰ ਅਪਰੋਚ ਕੀਤਾ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪਰੋਚ ਕੀਤਾ ਵੀ ਤੁਸੀਂ ਇਹ ਫਿਲਮ ਨਾ, ਇਹਦੇ ਤੇ ਬੈਨ ਕਰੋ।
ਉਹ ਬੈਨ ਤੇ ਕੀ ਕਰਨੀ ਸੀ, ਉਹਨੂੰ ਬੜਾ ਸ਼ਿੰਗਾਰ ਕੇ, ਬੜਾ ਵਡਿਆ ਕੇ ਤੇ ਉਹਨੂੰ ਜਿਹੜਾ ਉਹ ਕਰ ਰਹੇ ਨੇ। ਤੇ ਉਹਦੇ ਵਿੱਚ ਜਿਹੜੀ ਜਿੰਨਾ ਵੀ ਹੈਗਾ ਨਾ, ਜਿਸ ਔਰਤ ਦਾ ਕਿਰਦਾਰ ਇਹ ਨਿਭਾ ਰਹੀ ਹੈ, ਉਹਦੀਆਂ ਕਾਰਵਾਈਆਂ ਜਿਹੜੀਆਂ ਜੋ ਅਸਲੀਅਤ ਹੈ ਉਹਨਾਂ ਨੂੰ ਛੱਡ ਕੇ ਹੋਰ ਕੁਝ ਵਿਖਾਇਆ ਜਾ ਰਿਹਾ। ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਖਿਲਾਫ ਇੱਕ ਜਿਹੜਾ ਉਹ ਮਾਹੌਲ ਸਿਰਜਿਆ ਜਾ ਰਿਹਾ, ਉਹਨਾਂ ਦੇ ਇੱਕ ਬੇਦਾਗ ਸ਼ਖਸੀਅਤ ਦੇ ਖਿਲਾਫ। ਉਹ ਜਿਹੜਾ ਉਹ ਇੱਕ ਤੇ ਜਿਹੜੇ ਉਹ ਜਿਹਦੇ ਕੋਲੋਂ ਉਹ ਕਿਰਦਾਰ ਕਰਵਾਇਆ ਗਿਆ, ਉਹ ਪਤਾ ਨਹੀਂ ਕਿਸ ਕਿਸਮ ਦਾ ਵਾਹਯਾਤ ਕਿਸਮ ਦਾ ਉਹ ਬੰਦਾ ਹੋਊਗਾ, ਕਿਸ ਤਰ੍ਹਾਂ ਦਾ ਦਾਰੂਬਾਜ਼ ਹੋਊਗਾ, ਕਿਹੋ ਜਿਹਾ ਹੋਊਗਾ, ਚਰਿੱਤਰ ਉਹਦਾ ਕਿਹੋ ਜਿਹਾ ਹੋਊਗਾ, ਕੋਈ ਪਤਾ ਨਹੀਂ।
ਬਿਲਕੁਲ।
ਤੇ ਇੱਕ ਅਜਿਹੀ ਬੇਦਾਗ ਸ਼ਖਸੀਅਤ ਦੇ ਉੱਤੇ ਜਿਨ੍ਹਾਂ ਨੇ ਆਪਣੇ ਕਹੇ ਬੋਲ ਪੁਗਾਏ ਤੇ ਸ਼ਹੀਦੀ ਦਿੱਤੀ, ਉਹਦਾ ਰੋਲ ਕਰਵਾ ਕੇ ਤੇ ਉਸ ਰੋਲ ਨੂੰ ਵੀ ਇਸ ਢੰਗ ਨਾਲ ਕਰਵਾਇਆ ਜਾ ਰਿਹਾ ਕਿ ਦੁਸ਼ਮਣੀ ਦੀ ਭਾਵਨਾ ਵੱਖ-ਵੱਖ ਫਿਰਕਿਆਂ ਦੇ ਵਿੱਚ ਪੈਦਾ ਕੀਤੀ ਜਾਵੇ, ਜਿਹਦੇ ਨਾਲ ਜਾਤੀਵਾਦ ਤੇ ਹੋਰ ਅਜਿਹੀਆਂ ਚੀਜ਼ਾਂ ਨੂੰ ਜਿਹੜਾ ਉਹ ਪ੍ਰਚਾਰ ਕੇ ਤੇ ਸਿੱਖਾਂ ਦੇ ਖਿਲਾਫ ਮਾਹੌਲ ਸਿਰਜ ਕੇ ਆਉਣ ਵਾਲੇ ਸਮੇਂ 'ਚ ਫਿਰ ਇੱਕ ਕਾਰਡ, ਇੱਕ ਜਿਹੜਾ ਦਾਅ ਖੇਡਿਆ ਜਾਵੇ ਸਿੱਖਾਂ ਦੇ ਖਿਲਾਫ।
ਬਿਲਕੁਲ।
ਇਸ ਗੱਲ ਦੇ ਕਰਕੇ, ਇਸ ਗੱਲ ਦਾ ਵਿਰੋਧ ਕਰਦੇ ਹਾਂ ਜਿੱਥੇ ਸਾਰੀਆਂ ਸਿੱਖ ਸੰਗਤਾਂ ਨੇ ਇਸ ਫਿਲਮ ਦਾ ਵਿਰੋਧ ਕੀਤਾ, ਸਿਨੇਮਾ ਮਾਲਕਾਂ ਨੇ ਜਿਹੜਾ ਇਸ ਫਿਲਮ ਨੂੰ ਲਾਉਣ ਤੋਂ ਇਨਕਾਰ ਕਰ ਦਿੱਤਾ। ਵਿਸ਼ੇਸ਼ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਦਾ ਪ੍ਰਧਾਨ ਸਰ ਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਰਹਿਨੁਮਾਈ ਹੇਠ ਵਿਰੋਧ ਕੀਤਾ ਗਿਆ। ਕਿ ਚਲਾਕੀ ਕੀਤੀ ਨਾ, ਵੇਖੋ ਕੱਲ੍ਹ ਹੀ ਅਨਾਉਂਸ ਕਰਦੇ ਨੇ ਇਹਦੀ ਡੇਟ।
ਬਿਲਕੁਲ, ਇੱਕਦਮ ਪਹਿਲਾਂ ਹੀ।
ਇੱਕਦਮ ਪਹਿਲਾਂ ਵੀ ਇਹ ਇੰਨੇ ਚਿਰ ਚ ਕੌਣ ਕੋਈ ਆ ਜਾਊਗਾ ਜੀ ਵਿਰੋਧ ਕਰਨ। ਪਰ ਕਿਉਂਕਿ ਨੁਮਾਇੰਦਾ ਜਥੇਬੰਦੀ ਹੈ ਸਿੱਖਾਂ ਦੀ ਤੇ ਉਹਨਾਂ ਆਪਣਾ ਫਰਜ਼ ਪਛਾਣਦੇ ਐਵੇਂ ਕੁਝ ਸਿੱਖ ਸੰਗਤਾਂ ਨੇ ਇਸ ਗੱਲ ਦੀ ਜਿਹੜੀ ਆ ਉਹ ਧਿਆਨ 'ਚ ਵੀ ਲਿਆਂਦਾ, ਸ਼ਿਕਾਇਤਾਂ ਵੀ ਕੀਤੀਆਂ। ਤੇ ਇਮੀਡੀਏਟ ਜਿਹੜਾ ਪ੍ਰਧਾਨ ਜੀ ਨੇ ਹਰ ਡੀਸੀ ਨੂੰ ਤੇ ਮੁੱਖ ਮੰਤਰੀ ਸੂਬੇ ਦੇ ਨੂੰ ਜਿਹੜੀ ਆ ਉਹ ਇਹਦੇ ਖਿਲਾਫ ਜਿਹੜਾ ਉਹ ਆਪਣੀ ਜਿਹੜੀ ਆ ਉਹ ਦਰਖਾਸਤਾਂ ਭੇਜੀਆਂ, ਪਰ ਉਹਨਾਂ ਨੇ ਕਿਉਂਕਿ
ਜੀ ਬਿਲਕੁਲ ਇਸ ਤੋਂ ਬਾਅਦ ਦੇ ਵਿੱਚ ਕੰਗਨਾ ਰਣੌਤ ਦਾ ਬਿਆਨ ਵੀ ਆ ਗਿਆ। ਉਹ ਕਹਿੰਦੇ ਕਿ ਇਸ ਅਜਿਹਾ ਕਰਕੇ ਖਾਸ ਕਰਕੇ ਸਿੱਖਾਂ ਦੇ ਵੱਲੋਂ ਤਾਂ ਇੱਕ ਕਲਾਕਾਰ ਨੂੰ ਜਿਹੜਾ ਕਹਿੰਦੇ ਉਹ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹ ਕਹਿੰਦੇ ਵੀ ਕਲਾਕਾਰ ਦੀ ਜਿਹੜੀ ਹੈ ਕਲਾ ਨੂੰ ਨਹੀਂ ਉਹ ਸਮਝ ਰਹੇ।
ਇਹਦੇ ਤੋਂ ਵੱਡੀ ਢੀਠਤਾਈ ਤੇ ਬੇਸ਼ਰਮੀ ਕੀ ਹੋ ਸਕਦੀ ਹੈ? ਕੰਗਨਾ ਰਣੌਤ ਦੀ ਫਿਲਮ ਨੂੰ ਸਰਟੀਫਿਕੇਟ ਦੇ ਰਿਹਾ ਸੈਂਸਰ ਬੋਰਡ, ਜਿਹੜੀ ਫਿਲਮ ਦੇ ਉੱਤੇ ਇਤਰਾਜ਼ ਆ ਵੱਡੇ।
ਤੇ ਇਸੇ ਹੀ ਕੜੀ ਦਾ, ਇਸ ਚੈਪਟਰ ਦਾ ਇੱਕ ਹਿੱਸਾ ਨਾ
ਜੀ,
ਜਿਹੜੀ ਸ਼ੁਰੂ ਹੋਈ ਐਮਰਜੈਂਸੀ ਤੋਂ ਤੇ ਜਿਹੜਾ ਚੱਲਿਆ ਦੂਰ ਤੱਕ, ਜਿਹਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਹੋਈ, ਉਹ ਵੀ ਤੇ ਇੱਕ ਕਲਾਕਾਰ ਨੇ ਫਿਲਮ ਬਣਾਈ।
ਸਿੰਘ ਖਾਲੜਾ, ਹਾਂ ਜੀ ਜੀ ਹੂੰ ਜੀ।
ਉਹਨੂੰ ਸੈਂਸਰ ਬੋਰਡ ਨੂੰ ਤੇ ਸੱਪ ਸੁੰਘ ਗਿਆ, ਉਹਨੂੰ ਸਰਟੀਫਿਕੇਟ ਦਿੰਦੇ ਆ।
ਬਿਲਕੁਲ।
ਤੇ ਉਸੇ ਕਲਾਕਾਰ ਨੇ ਇੱਕ ਹੋਰ ਫਿਲਮ ਬਣਾਈ ਚਮਕੀਲਾ। ਹਾਂਜੀ ਹਾਂਜੀ।
ਕਿਉਂਕਿ ਜਿਸ ਤਰ੍ਹਾਂ ਐਮਰਜੈਂਸੀ ਅੱਜ ਹੀ ਰਿਲੀਜ਼ ਹੋਣੀ ਸੀ, ਹਾਲਾਂਕਿ ਬੜੇ ਲੰਬੇ ਸਮੇਂ ਤੋਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਉਸ ਫਿਲਮ ਨੂੰ ਲੈ ਕੇ ਬੜੀ ਉਡੀਕ ਸੀਗੀ ਸਿੱਖਾਂ ਨੂੰ, ਤੇ ਅੱਜ ਹੀ ਦਿਲਜੀਤ ਦੋਸਾਂਝ ਨੇ ਵੀ ਜਿਹੜਾ ਇੱਕ ਟਵੀਟ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਫਿਲਮ ਰਿਲੀਜ਼ ਹੋਏਗੀ ਵਿਦ ਨੋ ਕੱਟਸ। ਕੀ ਸਮਝਦੇ ਹੋ ਕਿ ਅਚਾਨਕ ਸੈਂਸਰ ਬੋਰਡ ਦਾ ਜਾਂ ਕਹਿ ਲਈਏ ਵੀ ਅਜਿਹਾ ਫੈਸਲਾ ਇੱਕਦਮ ਆ ਜਾਣਾ ਐਮਰਜੈਂਸੀ ਦੇ ਉਸ ਫੇਲੀਅਰ ਤੋਂ ਬਾਅਦ?
ਦੇਖੋ, ਦਿਲਜੀਤ ਦੀ ਸਟੇਟਮੈਂਟ ਕਿਸ ਵੇਲੇ ਆਈ, ਮੈਨੂੰ ਨਹੀਂ ਪਤਾ, ਪਰ ਕਿਉਂਕਿ ਇਸ ਚੀਜ਼ ਦੇ ਉੱਤੇ ਅਸੀਂ ਜਿਹੜਾ ਲਗਭਗ 10 ਵਜੇ ਤੱਕ ਜਿਹੜਾ ਇਸ ਚੀਜ਼ ਨੂੰ ਜਿਹੜਾ ਉਹ ਹਾਈਲਾਈਟ ਕੀਤਾ ਵੀ ਦਿਲਜੀਤ ਦੀ ਫਿਲਮ ਦੇ ਵਿੱਚ ਫਿਰ ਇਹਨੂੰ ਸਰਟੀਫਿਕੇਟ ਦਿੱਤਾ, ਤੇ ਉਹਦੇ ਵਿੱਚ ਉਹ ਤੇ ਉਸ ਇਸ ਚੈਪਟਰ ਦਾ ਇੱਕ ਐਪੀਸੋਡ ਹੀ ਆ ਨਾ,
ਐਪੀਸੋਡ ਹੂੰ ਹੂੰ
ਉਸ ਜ਼ੁਲਮ ਦੀ ਇੰਤਹਾ ਦਾ ਇੱਕ ਐਪੀਸੋਡ ਆ।
ਹੂੰ ਹੂੰ
ਤੇ ਉਸ ਐਪੀਸੋਡ ਦੇ ਖਿਲਾਫ ਕੀ ਫਿਰ ਇਹਨਾਂ ਨੂੰ ਸੱਪ ਸੁੰਘ ਗਿਆ। ਹੁਣ ਦਿਲਜੀਤ ਦੀ ਇਹਦੇ ਉੱਤੇ ਜਿਹੜਾ ਵਾ ਕੱਟ ਲਾਇਆ ਜਾ ਰਿਹਾ ਜੀ, ਜਾਂ ਇਹਨੂੰ ਸੈਂਸਰ ਨੇ ਅਪਰੂਵਲ ਨਹੀਂ ਦਿੱਤੀ, ਤੇ ਦਿਲਜੀਤ ਦੀ ਦੂਸਰੀ ਉਹ ਵੀ ਤੇ ਇੱਕ ਕਲਾਕਾਰ ਵਜੋਂ ਦੋ ਫਿਲਮਾਂ ਨੇ ਨਾ ਉਹਦੀਆਂ, ਚਮਕੀਲੇ ਨੂੰ ਐਡਾ ਹਾਈਲਾਈਟ ਕੀਤਾ ਕਿ ਵਿਦ ਨੋ ਟਾਈਮ ਜਿਹੜਾ ਇਹਨਾਂ ਦੇ ਆਪਣੇ ਪ੍ਰਚਾਰ ਦੇ ਸਾਧਨ ਨੇ, ਮਿਲੀਅਨਸ ਆਫ ਵਿਊ ਜਿਹੜੇ ਆ ਉਹ ਚਮਕੀਲੇ ਦੇ ਆ ਗਏ।
ਜੀ ਹੂੰ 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 ਆ ਗਏ। ਹੂੰ ਹੂੰ
ਪਤਾ ਨਹੀਂ ਰਾਤ ਕਿਹੜੇ ਵੇਲੇ ਰਿਲੀਜ਼ ਹੋਈ, ਸਵੇਰੇ ਚਮਕੀਲਾ ਚਮਕੀਲਾ ਹੋਈ ਪਈ।
ਹੂੰ
ਇਹ ਜਿਹੜਾ ਇਹ ਇੱਕ ਆਪਣੇ ਸਾਧਨਾਂ ਰਾਹੀਂ, ਆਪਣੇ ਜਿਹੜੇ ਨੈਸ਼ਨਲ ਮੀਡੀਆ ਰਾਹੀਂ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦਾ ਅੱਜ ਪੰਜਾਬ ਦੇ ਲੋਕਾਂ ਨੇ ਬੜਾ ਵੱਡਾ ਵਿਰੋਧ ਕੀਤਾ।
ਹੂੰ
ਐਸਜੀਪੀਸੀ ਦੀ ਰਹਿਨੁਮਾਈ ਹੇਠ ਉਹਨਾਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਖਾਸ ਤੌਰ ਤੇ ਵਿਸ਼ੇਸ਼ ਕਰਕੇ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਧਾਮੀ, ਉਹਨਾਂ ਦਾ ਵੀ ਵਿਸ਼ੇਸ਼ ਕਰਕੇ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ ਜੀ। ਸੋ ਭਾਈ ਸਾਹਿਬ ਜੀ, ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ ਹੈ ਜੀ, ਤੁਸੀਂ ਬਹੁਤ ਸਮਾਂ ਦਿੱਤਾ। ਹਾਲਾਂਕਿ ਬਹੁਤ ਜ਼ਰੂਰੀ ਹੋ ਗਿਆ ਸੀ ਇਸ ਵਿਸ਼ੇ ਤੇ ਗੱਲਬਾਤ ਕਰਨਾ ਕਿ ਆਖਿਰ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਧਾਰਨਾ ਵੀ ਬਣੀ ਹੋਈ ਸੀ ਕਿ ਪਤਾ ਨਹੀਂ ਐਮਰਜੈਂਸੀ ਦਾ ਸਿੱਖਾਂ ਦੇ ਵੱਲੋਂ ਕਿਉਂ ਵਿਰੋਧ ਕੀਤਾ ਜਾ ਰਿਹਾ ਹੈ ਨਾ। ਉਸ ਪੱਖ ਨੂੰ ਰੱਖਣਾ ਬੜਾ ਜ਼ਰੂਰੀ ਸੀ ਕਿ ਆਖਿਰ ਇਸ ਫਿਲਮ ਦੇ ਵਿੱਚ ਜਿਹੜਾ ਕਿਸ ਤਰੀਕੇ ਦੇ ਨਾਲ
ਐਮਰਜੈਂਸੀ ਪੰਜਾਬ ਦੇ ਵਾਸਤੇ ਇੱਕ ਅਜਿਹਾ ਦੁੱਖ ਦਾ ਜਿਹੜੀ ਹੈ ਨਾ ਭੁੱਖ ਦਾ ਵਿਸ਼ਾ, ਦੁੱਖ ਦੀ ਰਗ ਹੈ, ਇੱਕ ਅਜਿਹਾ ਨਸੂਰ ਹੈ ਜਿਹੜਾ ਕਦੀ ਵੀ ਜਦੋਂ ਵੀ ਇਹਦਾ ਜ਼ਿਕਰ ਛਿੜੂਗਾ ਪੰਜਾਬ ਦੀ ਆਤਮਾ ਵਲੂੰਧਰੀ ਜਾਊ, ਪੰਜਾਬ ਦਾ ਹਮੇਸ਼ਾ ਵਿਰੋਧ ਕਰੂ।
ਹੂੰ ਹੂੰ ਜਾਊਗੀ। ਬਿਲਕੁਲ। ਹੂੰ ਜੀ ਬਿਲਕੁਲ। ਬਹੁਤ ਬਹੁਤ ਸ਼ੁਕਰਾਨਾ ਭਾਈ ਸਾਹਿਬ ਜੀ, ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।